ਤੁਹਾਡੀ ਆਹੀ ਆਦਤ ਜਾਂਦੀ ਨਹੀਂ ਹੈਗੀ, ਨੰਨਾ ਮਾਰਦਾ ਹਰੇਕ ਗੱਲ 'ਚ ਲਿਆ ਕੇ ਪਹਿਲਾਂ।
ਓ ਯਾਰ, ਆਪਾਂ ਜਾਣਾ ਤਾਂ ਕਚਹਿਰੀਆਂ 'ਚ ਚੋਣ ਨਿਸ਼ਾਨ ਲੈਣ। ਆ ਸੋਹਣਾ ਲੱਗੂ ਉੱਥੇ ਜਲੂਸ ਕੱਢਿਆ ਤੇਰਾ?
ਮੇਰੀ ਗੱਲ ਸੁਣ, ਉੱਥੇ ਅਗਲੇ ਨੇ ਤੈਨੂੰ ਥੋੜੀ ਦੇਖਣਾ, ਸਾਰੇ ਅਗਲੇ ਮੈਨੂੰ ਦੇਖਣਗੇ ਵੀ ਸਰਪੰਚਣੀ ਆ ਗਈ। ਤੇ ਫਿਰ ਹੁਣ ਇੰਨਾ ਕੁ ਤਾਂ ਬਣਦਾ ਹੀ ਹੈ, ਫਿਰ ਮੈਂ ਮਾਡਲ ਬਣ ਕੇ ਜਾਊਂਗੀ ਉੱਥੇ, ਹੈਂ?
ਓ ਯਾਰ।
ਨਾਲੇ ਮੇਰੀ ਗੱਲ
ਮੈਂ ਵੀ ਦੇਸੀ ਬਣਾ, ਕੁੜਤਾ ਪਜਾਮਾ ਪਾਇਆ, ਦੇਖ ਤੇਰੇ ਸਾਹਮਣੇ ਮੈਂ ਸੋਹਣਾ ਲੱਗ ਰਿਹਾ ਨਾ?
ਬਸ ਬਸ, ਭੰਗੜੇ ਵਾਲਿਆਂ ਵਾਂਗੂ ਪਾ ਲੈ ਲਾਲ ਰੰਗ, ਮੈਨੂੰ ਨਹੀਂ ਪਤਾ, ਬਸ ਮੈਂ ਤਾਂ ਆਈਂ ਜਾਊਂਗੀ। ਹਾਂ ਲੈ, ਜੇ ਤੂੰ ਮੇਰੇ ਨਾਲ ਤੁਰਨਾ ਤੁਰ, ਨਹੀਂ ਮੈਂ ਕੱਲੀ ਵਗ ਜਾਨੀ ਆ ਫਿਰ, ਐਡਾ ਵੀ ਕੋਈ ਚੱਕਰ ਨਹੀਂ ਹਾਂ, ਸਿਆਣਨ ਨੂੰ ਤੂੰ ਉੱਥੇ ਪ੍ਰਧਾਨ ਮੰਤਰੀ ਲੱਗਿਆ ਕਿ ਡੀਸੀ ਲੱਗਿਆ?
ਮੇਰੇ ਬਿਨਾਂ ਤੈਨੂੰ ਉੱਥੇ ਕੌਣ ਸਿਆਣੂ?
ਹਾਂ, ਮੇਰੀ ਆਪਦੀ ਪਛਾਣ ਬਥੇਰੀ ਹੋ ਰਹੀ ਆ।
ਮੇਰੇ ਬਿਨਾਂ ਤੈਨੂੰ ਚੋਣ ਨਿਸ਼ਾਨ ਕਿਸੇ ਨੇ ਨਹੀਂ ਦੇਣਾ।
ਨਾਲੇ ਮੇਰੀ ਗੱਲ ਸੁਣ ਲੈ, ਚੋਣ ਨਿਸ਼ਾਨ ਦੀ ਗੱਲ ਠੀਕ ਆ, ਆਪਾਂ ਨਾ ਮਹਿੰਗਾ ਲਵਾਂਗੇ, ਸਾਰਿਆਂ ਨਾਲੋਂ ਮਹਿੰਗਾ ਚੋਣ ਨਿਸ਼ਾਨ ਆਪਾਂ ਖਰੀਦਾਂਗੇ। ਕਿਤੇ ਇਹ ਨਾ ਹੋਵੇ ਵੀ ਘਰੇ ਆ ਕੇ ਖਰਾਬ ਹੋ ਜਾਵੇ ਉਹ, ਮੇਰੀ ਬੇਇੱਜ਼ਤੀ ਹੋ ਜਾਊਗੀ।
ਕੀ ਮਤਲਬ ਤੇਰਾ?
ਕਹਿੰਦਾ ਕੀ ਮਤਲਬ ਆ?
ਚੋਣ ਨਿਸ਼ਾਨ ਜਿਹੜਾ ਦੇਣਗੇ ਆਪਾਂ ਨੂੰ, ਉਹ ਲੈ ਲਾਂਗੇ ਆਪਾਂ।
ਮੈਨੂੰ ਨਹੀਂ ਪਤਾ ਹੈਗਾ ਇਹ ਕਿ ਮੈਂ ਉਹ, ਤੂੰ ਰਹੇਗਾ ਬੁੱਝ ਦਾ ਬੁੱਝ, ਹੈਂ? ਕਾਹਨੂੰ ਮੈਂ ਤੇਰੇ ਪੱਲੇ ਪਾਤੀ ਰੱਬ ਨੇ। ਹੁਣ ਤੂੰ ਬਾਹਰ ਚੱਲ, ਇੱਥੇ ਖੜਾ ਨਾ ਦਿਮਾਗ ਨਾ ਖਾ ਮੇਰਾ। ਤੂੰ ਐਵੇਂ ਲੱਗ ਰਹੀ ਸੋਹਣੀ ਹਨੀ।
ਦੇਖਿਆ ਨਹੀਂ ਕਹੂੰ। ਆ ਚੇਂਜ ਕਰਕੇ ਆਪਣਾ ਫੇਰ ਚੱਲਾਂਗੇ।
ਮੈਂ ਨਹੀਂ ਜਾਂਦੀ ਹੈਗੀ।
ਬਦਲ ਕੇ ਤੇ ਬੇਇੱਜ਼ਤੀ ਜਲੂਸ ਕਢਾਵੇਂਗੀ ਮੇਰਾ।
ਮੈਂ ਨਹੀਂ, ਮੇਰੀ ਗੱਲ ਸੁਣ ਲੈ, ਮੈਂ ਸ਼ੀਸ਼ਾ ਤੋੜ ਦੂੰ, ਮੈਂ ਤਾਂ ਅੱਜ ਆਈਂ ਜਾਊਂਗੀ। ਤੈਨੂੰ ਮੈਂ ਦੱਸਤਾ। ਉਹ ਕਹਿੰਦਾ ਕੀ ਹੁੰਦਾ, ਤੇਰਾ ਢਿੱਡ ਦੁਖਦਾ ਹੈਗਾ?
ਉਹ ਢਿੱਡ ਨਹੀਂ ਦੁਖਦਾ, ਉੱਥੇ ਬੇਇੱਜ਼ਤੀ ਹੋਊ ਮੇਰੀ।
ਤੇਰੀ ਹੋ ਗਈ ਬੇਇੱਜ਼ਤੀ ਸੋਹਣੇ ਦੇ ਅੱਗੇ ਤੇਰੇ ਕਿੰਨੇ ਕੁ ਝੰਡੇ ਝੂਲਦੇ ਨੇਗੇ।
ਆ ਦੇਖੀ, ਆ ਦੇਖੀ, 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 ਆ ਦੇਖ ਲੈ, ਆ ਦੇਖ ਲੈ ਢਿੱਡ ਕਿਵੇਂ ਦਿਖਦਾ ਇਹਦੇ ਵਿੱਚ ਦੀ।
ਹੁਣ ਤੂੰ ਲੋਕਾਂ ਨੂੰ ਦਿਖਾਉਣਾਗਾ, ਮੈਂ ਆਪ ਹੀ ਦਿਖਾ ਦੂੰਗੀ ਬਥੇਰਾ। ਸਰਪੰਚਣੀ ਬਣ ਜਾ ਇੱਕ ਵਾਰੀ।
ਮੇਰੀ ਗੱਲ ਸੁਣ ਲੈ, ਉੱਥੇ ਜਾ ਕੇ ਇਹਦੀ ਬਕਵਾਸ ਨਾ ਮਾਰੀ ਚੱਲੀਂ।
ਦੇ ਮੇਰੀ ਐਨਕ।
ਦੇ ਮੇਰੀ ਐਨਕ ਨਾਲੇ ਹੋਰ। ਚੱਲ ਬੜਾ ਚਾਬੀ ਚੱਕ ਲਿਆਵਾਂ, ਚਾਬੀ ਰਹਿ ਗਈ।
99 ਵਾਲਿਆਂ ਤੋਂ ਲਿਆਂਦੀ ਤੀ ਇਹ ਮੈਨੇ। ਮਿੰਟਾਂ 'ਚ ਤੋੜ ਦੂਗਾ ਪਾਗਲ ਜਿਹਾ, ਅਕਲ ਹੀ ਨਹੀਂ ਹੈਗੀ। ਵੈਸੇ ਇੱਕ ਗੱਲ ਤਾਂ ਹੈਗੀ ਆ, ਅੱਜ ਤਾਂ ਸਾਡੇ ਪਿੰਡ ਵਾਲੀਆਂ ਤੀਵੀਆਂ ਮੱਚ ਜਾਣਗੀਆਂ, ਹੈਂ, ਵੀ ਸਰਪੰਚਣੀ ਨੇ ਤਾਂ ਪੂਰੀ ਟੌਰ ਕੱਢ ਰੱਖੀ ਆ, ਇੰਨੇ ਮਹਿੰਗੇ ਮਹਿੰਗੇ ਕੱਪੜੇ ਕਿੱਥੋਂ ਲਿਆਉਂਦੀ ਆ ਇਹ? ਪਰ ਕਿਸੇ ਨੂੰ ਕੀ ਪਤਾ ਵੀ 99 'ਚ ਤਾਂ ਅੱਜ ਕੱਲ੍ਹ ਸਾਰਾ ਕੁਝ ਹੀ ਮਿਲ ਜਾਂਦਾਗਾ। ਪਰ ਮੈਨੂੰ ਨਾ ਆਪਦੀ ਜ਼ਬਾਨ ਕੰਟਰੋਲ 'ਚ ਰੱਖਣੀ ਪੈਣੀ ਆ, ਕਿਤੇ ਉੱਥੇ ਹੋਰ ਮੈਥੋਂ ਬੋਲਿਆ ਜਾਵੇ 99 99। ਬੇ ਆ ਜਾ ਹੁਣ, ਕਿ ਚਾਬੀ ਨਹੀਂ ਫੜ ਲਿਆ ਤੈਨੂੰ ਅੰਦਰ? ਇਹਨੇ ਅੱਡ ਲਹੂ ਪੀ ਰੱਖਿਆ ਮੇਰਾ।
ਉਹ ਆ ਗਿਆ, ਚੱਲ ਬੈਠ। ਮਸਾਂ ਇੱਥੇ ਹੀ ਆ ਚਾਬੀ, ਪਤਾ ਨਹੀਂ ਕਿੱਥੇ ਲੁਕੋ ਕੇ ਰੱਖ ਰੱਖੀ ਸੀ।
ਹਾਂ ਹਾਂ, ਤੈਨੂੰ ਅੱਖਾਂ ਫੁੱਟ ਰਹੀਆਂ ਨੇ ਤੇਰੀਆਂ, ਚਿੱਟਾ ਮੋਤੀਆ ਉਤਰ ਗਿਆ ਤੇਰੇ ਤਾਂ।
ਹੁਣ ਕਰ ਦੂੰ ਤੇਰਾ ਮੋਤੀਆ ਸੈੱਟ, ਚੁੱਪ ਕਰਕੇ ਬਹਿ ਜਾ।
ਭਕਾਈ ਨਾ ਮਾਰ, ਸਰਪੰਚਣੀ ਮੈਂ ਆ, ਮੇਰੀ ਚੱਲੂਗੀ, ਤੇਰੀ ਨਹੀਂ। ਲੱਗ ਜਾਂਦਾ ਡੰਗਰਾਂ ਵਾਂਗੂ ਬੋਲਣ, ਜਿਹੜਾ ਮਨ ਚ ਆਂਦਾ ਬੋਲੀ ਜਾਂਦਾ, ਬੋਲੀ ਜਾਂਦਾ। ਮੈਂ ਨਹੀਂ ਜਾਂਦੀ ਹੈਗੀ, ਜਾ ਵਗ ਜਾ, ਤੂੰ ਹੀ ਵਗ ਜਾ, ਮੈਂ ਨਹੀਂ ਜਾਂਦੀ ਹੈਗੀ। ਹਾਂ ਲੈ, ਮੈਂ ਤਾਂ ਧਰਨਾ ਦਊਂਗੀ, ਧਰਨੇ ਤੇ ਬੈਠੀ ਆ ਮੈਂ ਤਾਂ। ਹਾਂ, ਤੂੰ ਲਾ ਕੇ ਦਿਖਾ ਮੈਨੂੰ।
ਉੱਠਦੀ ਹੈ ਕਿ ਨਹੀਂ? ਖੜੀ ਹੋ। ਲੱਗ ਜੂ ਬੰਨ, ਪਹਿਲਾਂ ਨਾ ਖੜੀ ਹੁੰਦੀ, ਨਾ ਭਰਾਉਂਦੀ ਫਾਰਮ। ਹੁਣ ਸਾਈਨ ਉਹ ਲਿਆਉਣੀ ਪਊ, ਚਾਂਸ ਨਾਲ ਕਿਹੜਾ ਬਣਦਾ ਤੇਰਾ?
ਨਾ ਨਾ, ਮੇਰੇ ਬਾਲ ਜੇ ਨਾ ਖਰਾਬ ਕਰ।
ਬਾਲ ਨਾ ਖਰਾਬ ਕਰ। ਆ ਜਿਹੜਾ ਤੂੰ ਮੇਰੀ ਜ਼ਿੰਦਗੀ ਖਰਾਬ ਕਰੀ ਨਾ ਉਹ।
ਕਰਤੀ ਤੇਰੀ ਜ਼ਿੰਦਗੀ ਖਰਾਬ ਮੈਂ।
ਚੁੱਪ ਕਰਕੇ ਬਹਿ, ਨਹੀਂ ਮੂੰਹ ਤੇ ਮਾਰੂੰ।
ਜਾਣਾ ਨਹੀਂ ਇਹਨੇ।
ਸੜੀ ਜੀ ਬੁੱਥੀ ਵਾਲਾ ਕਰਦਾ ਕੀ ਆਗਾ? ਬਹਿ ਜਾ ਬੇੜੀ।
ਆ ਬਿੱਲੀ ਜੀ ਵੀ ਨਾ ਖੱਲਣੀ ਬਾਹਲੀ ਬੇਦ ਲੱਗੀ ਆ। ਲੈ ਦੁੱਧ ਹੀ ਡੋਲ ਗਈ ਅੱਜ ਸਾਰਾ। ਆ ਤਾਈ ਮਹਿੰਦਰ ਤੋਂ ਪੁੱਛਦੀ ਆ ਘੁੱਟ ਦੁੱਧ ਦੀ। ਹੁਣ ਚਾਹ ਨੂੰ ਜੀ ਕਰਦਾ ਸੀ ਤੇ ਉਹ ਦੇਖਿਆ ਖੱਲਣੀ ਨੇ ਸਾਰਾ ਦੁੱਧ ਡੋਲਿਆ ਪਿਆ। ਲੈ ਦੇਖ ਲੈ, ਉਹ ਸੱਤੇ ਦੇ ਘਰ ਵਾਲੀ ਕੋਈ ਵੋਟਾਂ 'ਚ ਖੜੀ ਹੁੰਦੀ ਆ। ਤਾਈ ਨਾਲ ਗੱਲ ਕਰਦੀ ਆ। ਹੁਣ ਤਾਂ ਉਹਦੀਆਂ ਗੱਲਾਂ ਤੋਂ ਮੈਨੂੰ ਹਾਸੀ ਆਉਂਦੀ ਆ। ਲੈ ਕੀ ਤਾਂ ਉਹ ਸਰਪੰਚੀ ਕਰੂ। ਚੱਲ ਤਾਈ ਫਿਰ ਵੀ ਸਿਆਣੀ ਆ। ਤਾਈ, ਨਹੀਂ ਤਾਈ।
ਕੌਣ ਹੈ?
ਦੀਂਹਦੀ ਨਹੀਂ ਤਾਈ ਤਾਂ ਕਿਤੇ।
ਆ ਗਈ ਪੁੱਤ, ਆ ਗਈ। ਏ ਹਾਏ।
ਨਹੀਂ ਤਾਈ, ਮੈਂ ਤਾਂ ਪਾਪ ਹੀ ਲੈ ਲਿਆ, ਸੁੱਤੀ ਪਈ ਸੀ ਹੈਂ।
ਚੱਲ ਕੋਈ ਨਹੀਂ, ਤੂੰ ਵੀ ਤਾਂ ਧੁੱਪਿਓਂ ਆਈ ਆ। ਹਾਂ ਦੱਸ ਪੁੱਤ।
ਨਹੀਂ ਕੀ ਦੱਸਾਂ ਤਾਈ, ਆ ਸਾਡੇ ਤਾਂ ਨਾ ਬਿੱਲੀ ਜਿਹੀ ਇਹੋ ਜਿਹੀ ਰੋਡੀ ਲੱਗੀ ਆ, ਆ ਸਾਰਾ ਦੁੱਧ ਡੋਲ ਗਈ ਅੱਜ। ਜੇ ਖਾਣੇ ਦਾ ਹੁਣ ਮੇਰਾ ਸਿਰ ਪਾਟੀ ਜਾਂਦਾ ਸੀ, ਸਾਰਾ ਕੰਮ ਨਿਬੇੜ ਕੇ ਮੈਂ ਕਿਹਾ ਚੱਲ ਚਾਹ ਪੀਨੀ ਆ। ਕਿਹੜੀ ਚਾਹ? ਮੈਂ ਤਾਂ ਇੱਥੋਂ ਨਾ ਘੁੱਟ ਦੁੱਧ ਦੀ ਲੈਣ ਆਈ ਆ।
ਕੋਈ ਨਹੀਂ, ਲੈ ਫਿਰ ਦੁੱਧ ਲੈ ਜਾ, ਇਹ ਚ ਕੀ ਗੱਲ ਹੈ? ਮੈਂ ਤਾਂ ਕਹਿੰਦੀ ਚਾਹ ਹੀ ਬਣਾ ਲੈਣੇ, ਉਹਨੂੰ ਬਹਿ ਜਾ ਤੂੰ।
ਨਾ ਕੋਈ ਨੀ ਤਾਈ, ਚਾਹ ਤਾਂ ਮੈਂ ਘਰੇ ਹੀ ਪੀਉਂਗੀ ਜਾ ਕੇ।
ਚੱਲ ਚੰਗਾ।
ਨਹੀਂ ਤਾਈ, ਮੈਂ ਤਾਂ ਹੋਰ ਗੱਲ ਸੁਣੀ ਆ।
ਹਾਂ।
ਕਹਿੰਦੇ ਸੱਤੇ ਦੇ ਘਰ ਵਾਲੀ ਵੋਟਾਂ 'ਚ ਖੜੀ ਹੋਈ ਆ।
ਸੱਚੀ? ਲੈ ਮੈਨੂੰ ਤਾਂ ਹਾਸੀ ਆਉਂਦੀ, ਉਹ ਖੜੀ ਹੋਈ ਹੈ।
ਲੈ, ਦੇਖ ਲੈ। ਲੈ ਹੋਰ ਲੈ, ਮੈਨੂੰ ਤਾਂ ਆਪ ਉਹਦੀਆਂ ਗੱਲਾਂ ਤੋਂ ਹਾਸੀ ਆਉਂਦੀ, ਲੈ ਗੱਲ ਨਹੀਂ ਕਰਨ ਦਾ ਉਹਨੂੰ ਚੱਜ ਨਹੀਂ, ਲੱਖਣ ਨਹੀਂ। ਲੈ ਕੀ ਉਹ ਵੋਟਾਂ 'ਚ ਖੜੀ ਹੋਈ ਆ।
ਕਿਹਨੇ ਟਿਕਟ ਦੇਤੀ? ਉਹ ਤਾਂ ਹੈ ਹੀ ਸਿੱਧਰੀ।
ਲੈ ਮੈਂ ਤਾਂ ਆਪ ਕਹਿਨੀ ਆ ਵੀ ਉਹ ਕੀ ਸਰਪੰਚੀ ਕਰੂਗੀ, ਗੱਲ ਕਰਨ ਦਾ ਉਹਨੂੰ ਚੱਜ ਨਹੀਂ। ਕੀ ਤੈਨੂੰ ਦੱਸਾਂ, ਉਹਦੀਆਂ ਉਹ ਗੱਲਾਂ ਜਿਹੀਆਂ ਸੁਣ ਕੇ ਆਪਣੇ ਬੁੱਗੀਆਂ ਬੱਗੀਆਂ ਜਾਣੀ ਦੇ ਸੱਚੀ ਨੂੰ ਸ਼ਰਮ ਆਉਂਦੀ।
ਮੈਨੂੰ ਪਤਾ, ਉਹ ਤਾਂ ਹੀ ਕਰਦੀ ਹੁੰਦੀ ਹੈ, ਕਮਲਿਆਂ ਵਾਂਗੂ ਗੱਲਾਂ ਕਰਦੀ ਹੁੰਦੀ ਹੈ। ਹੋਰ ਚਲ ਆ, ਤੇਰੇ ਤਾਏ ਕੋਲ ਧੁੱਪੇ ਕਾਹਨੂੰ ਖੜੀ ਹੈ?
ਨਹੀਂ ਤਾਈ, ਤਾਇਆ ਤਾਂ ਪਿਆ ਗਾ, ਕਹਿ ਦੂਗਾ ਹੁਣ ਇਹ ਆ ਗਈਆਂ ਇੱਥੇ ਕੁਰਬਲ ਕੁਰਬਲ ਕਰਨ।
ਕੁਛ ਨਹੀਂ ਕਹਿੰਦਾ ਤਾਇਆ।
ਭਾਈ, ਕਿਵੇਂ ਹੋ? ਕੀ ਕੁਛ ਬੋਲਦੀ ਹੋਣੀ ਹੋ?
ਕਾਹਨੂੰ ਬੋਲਦੀ ਆਂ ਤਾਇਆ ਕੁਛ? ਆ ਮੈਂ ਤਾਂ ਆਈ ਸੀ ਦੁੱਧ ਲੈਣ, ਤੇ ਹੁਣ ਤਾਈ ਕਹਿੰਦੀ ਆ ਜਾ ਮਾੜਾ ਜਿਹਾ ਬਹਿ ਜਾ। ਮੈਂ ਤਾਂ ਉਹੀ ਗੱਲ ਕਰਦੀ ਸੀ, ਉਹ ਸੱਤੇ ਦੇ ਘਰ ਵਾਲੀ ਸਿੱਧਰੀ ਜੀ ਤਾਂ ਹੈਗੀ ਆ, ਦੇਖ ਲੈ, ਉਹ ਵੋਟਾਂ 'ਚ ਖੜੀ ਹੋ ਗਈ।
ਹੋਰ ਲੈ ਦੇਖ ਲੈ।
ਹਾਂ ਹਾਂ, ਉਹਦਾ ਮੈਂ ਵੀ ਸੁਣਿਆ ਸੀਗਾ।
ਲੈ।
ਉਹ ਹੈ ਤਾਂ ਜਮਾਂ ਸਿੱਧਰੀ ਜੀ।
ਉਹੀ ਤਾਂ ਮੈਂ ਕਹਿਨੀ ਆ।
ਪਾਊ ਉਹਨੂੰ।
ਕੀ ਚੱਜ ਨਹੀਂ ਸੂਰ ਨਹੀਂ ਉਹਨੂੰ। ਉਹਦੇ ਨਾਲ ਤਾਂ ਗੱਲਾਂ ਮੈਂ ਵੀ ਵਧੀਆ ਕਰ ਲੈਣੀ ਆ, ਉਹ ਤਾਂ ਇੰਨੀ ਸਿੱਧਰੀ ਐ।
ਉਹ ਮੇਰੀ ਗੱਲ ਸੁਣ, ਲੋਕ ਨਾ 50-50 ਲੱਖ ਰੁਪਏ ਚੱਕੀ ਫਿਰਦੇ ਨੇ ਸਰਪੰਚੀ ਵਾਸਤੇ। ਉਹ ਭਲਾ ਪੈਸੇ ਇੱਥੇ ਕਿੰਨੇ ਕੁ ਲਾ ਦੂ ਉੱਥੇ ਪੈਸੇ?
ਪੈਸਿਆਂ ਤਾਂ ਤਾਇਆ ਛੱਡ, ਜੋ ਸਰਪੰਚਣੀ ਬਣ ਗਈ, ਉਹਨੂੰ ਗੱਲ ਹੀ ਨਹੀਂ ਕਰਨੀ ਆਉਂਦੀ।
ਉਹ ਇਹੋ ਜਿਹੇ ਨੂੰ ਭਾਈ ਵੋਟ ਕੌਣ ਪਾਉਂਦਾ ਹੈ? ਉਹ ਤਾਂ ਲੋਕ ਨਾ ਉਹ ਵਿੱਚ ਕਹਿੰਦੇ ਚਸਕੇ ਨਹੀਂ ਲੈਂਦੇ, ਵਿੱਚ ਚਸਕੇ ਜੇ।
ਹਾਂ, ਇਹ ਵੀ ਗੱਲ ਹੈ।
ਚਸਕੇ ਲੈਂਦੇ ਲੋਕ, ਉਹਨੂੰ ਵੋਟ ਕੌਣ ਪਾਊਗਾ? ਕੀ ਸੰਭਾਲੂ ਪਿੰਡ ਨੂੰ ਉਹ?
ਉਹ ਤਾਂ ਹੱਸੀ ਜਾਊਗੀ ਖੜੀ, ਜਮੀ ਪਾਗਲ ਆ ਉਹ ਤਾਂ, ਮੈਨੂੰ ਪਤਾ ਹੈ, ਮੈਂ ਗੱਲਾਂ ਕਰਦੀ ਸੁਣੀ ਐ।
ਲੈ ਤਾਈ ਕਹਿੰਦੀ ਉਹ ਤੋਂ ਸੋਹਣੀਆਂ ਗੱਲਾਂ ਮੈਂ ਕਰ ਲੈਣੀ, ਮੈਨੂੰ ਲੱਗਦਾ ਤਾਈ ਨੂੰ ਆਇਆ ਮੈਨੂੰ ਦੇ ਦੇਣ ਟਿਕਟ ਗਾਹਾਂ।
ਉਹ ਨਾ ਨਾ ਭਾਈ, ਇਸ ਸਰਪੰਚ ਤੋਂ ਸਾਰੇ ਆ, ਉਹੀ ਗੱਲ ਹੈ ਸਰਪੰਚੀ।
ਨਾ ਨਾ, ਮੈਨੂੰ ਤੇ ਟਿਕਟ ਦਿੰਦੇ ਹੁਣ, ਮੈਂ ਤਾਂ ਤਾਂ ਵੀ ਜਵਾਬ ਦਿੰਦਾ, ਮੈਥੋਂ ਨਹੀਂ ਇਹ ਕੰਮ ਸਮਝਦਾ ਹੈਗਾ ਨਾ ਭਾਈ।
ਸੋਚੀ ਵੀ ਮੈਂ ਸਰਪੰਚੀ ਖੜੀ ਹੋਣਾ, ਉਹਨੇ ਆਪ ਨੂੰ ਦੇਖਣਾ ਸੀਗਾ ਵੀ ਮੈਂ।
ਬਸ ਤਾਇਆ, ਸਿੱਧਰੇ ਬੰਦੇ ਦਾ ਤੈਨੂੰ ਪਤਾ ਤਾਂ ਹੈਗਾ।
ਨਾ ਉਹਨੂੰ ਕਹਿ ਕਿਹਨੇ ਦਿੱਤਾ ਫਿਰ ਵੀ ਸਰਪੰਚ ਖੜੀ ਹੋ ਜਾ ਤੂੰ?
ਕੀ ਪਤਾ, ਸੱਤੇ ਨੇ ਆਪ ਹੀ ਕਹਿਤਾ ਹੋਵੇ।
ਸੱਤੇ ਨੂੰ ਨਹੀਂ ਪਤਾ ਹੈਗਾ ਵੀ ਇਹਨੂੰ ਕੀ ਅਕਲ ਹੈਗੀ, ਜਾਂ ਆਪ ਹੀ ਖੜਾ ਹੋ ਜਾਂਦਾ ਚੱਲ।
ਨਹੀਂ ਤਾਈ, ਐ ਹੋਣਾ, ਸਰਪੰਚੀ ਤਾਂ ਉਹ ਜਿੱਤੇ ਭਾਵੇਂ, ਸਰਪੰਚੀ ਕਰੂਗਾ ਤਾਂ ਸੱਤਾ ਹੀ, ਹੋਰ ਉਹ ਥੋੜੀ ਕਰੂਗੀ।
ਫਿਰ ਉਹ ਤਾਂ ਪਤਾ।
ਉਹ ਜੋ ਜਿੱਤਣਗੇ ਤਾਂ ਹੀ ਸਰਪੰਚੀ ਕਰੂ ਸੱਤਾ। ਉਹਨੂੰ ਕੋਲ ਬੜਾ ਵੋਟ ਕੌਣ ਪਾਊਗਾ, ਮੈਨੂੰ ਐ ਦੱਸੋ ਪਹਿਲਾਂ।
ਜਦੋਂ ਆਪਾਂ ਕਹੀ ਜਾਂਦੇ ਵੀ ਉਹ ਸਿੱਧਰੀ ਆ, ਫਿਰ ਉਹਨੂੰ ਵੋਟ ਕੌਣ ਪਾਊਗਾ?
ਹੁਣ ਜਮਾ ਤਾਂ ਹੈ।
ਸੱਤਾ ਆਪ ਹੀ ਹਿਸਾਬ ਲਾ ਲੈਂਦਾ, ਐਦੂ ਤਾਂ ਆਪ ਟਿਕਟ ਲੈ ਲੈਂਦਾ, ਪਾ ਵੀ ਦਿੰਦੇ ਆਪਾਂ ਵੋਟਾਂ ਸਾਰੇ।
ਨਹੀਂ ਤਾਈ, ਚੱਲ ਆਪਾਂ ਕੀ ਲੈਣਾ, ਮੈਂ ਵੀ ਹੋਰ ਹੀ ਗੱਲਾਂ ਲੈ ਕੇ ਆਵੇਗੀ, ਤੂੰ ਮੈਨੂੰ ਦੁੱਧ ਪਾ।
ਉਹ ਲੈ ਦੇਖ।
ਹੋਰ ਮੈਂ ਤਾਂ ਸੱਚੀ ਚਾਹ ਪੀਵਾਂ ਜਾ ਕੇ।
ਉਹਨਾਂ ਦਾ ਵੋਟ ਪਾਉਣਾ ਬਸ ਕਿਹੜੀ ਵੋਟ ਹੈ, ਉਹਨਾਂ ਦਾ ਕੀ ਵੋਟ ਪਾਉਣੀ ਹੈ?
ਪਾਉਣੀ ਆ।
ਚੱਲ ਚੰਗਾ ਤਾਂ, ਮੈਂ ਤਾਂ ਹੁਣ ਦੁੱਧ ਲੈ ਕੇ ਜਾਨੀ ਆ।
ਚੱਲ ਠੀਕ ਹੈ ਭਾਈ।
ਚਲ ਕੁਛ ਮੈਂ ਰੱਖ ਲੈਣੀ ਆ, ਚਾਹ ਮੈਂ ਵੀ ਕਰ ਲੂੰ ਫਿਰ ਬਾਅਦ ਚ। ਚਲ ਆ ਲੈ ਪੁੱਤ, ਕੁਛ ਤਾਂ ਮੈਂ ਰੱਖ ਲਿਆ ਤੇ ਅੱਧਾ ਤੈਨੂੰ ਪਾਤਾ।
ਚੱਲ ਕੋਈ ਨੀ ਤਾਈ, ਬਹੁਤ ਹੈ, ਆਥਣੇ ਤਾਂ ਫਿਰ ਹੋਰ ਚੋ ਲਾਂਗੇ।
ਚੱਲ ਆ ਜਾ ਕਰ ਪੁੱਤ, ਮੇਰਾ ਤਾਂ ਜੀ ਲੱਗ ਜਾਂਦਾ ਤੇਰੇ ਆਈ ਤੋਂ।
ਮਾਰੂੰਗੀ ਤਾਈ ਗੇੜਾ।
ਹਾਂ ਚੰਗਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਗੁਰਵਿੰਦਰ?
ਹਾਂ ਵਧੀਆ, ਤੁਸੀਂ ਠੀਕ ਹੋ?
ਹਾਂ ਠੀਕ ਆ ਮੈਂ ਤਾਂ, ਸਾਰੇ ਘਰੇ ਤਾਂ ਠੀਕ ਠਾਕ ਨੇ?
ਹਾਂ ਹਾਂ ਵਧੀਆ ਸਾਰੇ, ਆਪਣੇ ਠੀਕ ਨੇ ਸਾਰੇ?
ਹਾਂ ਪੁੱਤ, ਆਪਣੇ ਸਾਰੇ ਠੀਕ ਨੇਗੇ।
ਅੱਛਾ।
ਹੋਰ ਕਿੱਧਰੋਂ ਆਇਆ ਸੀ?
ਮੈਂ ਤਾਂ ਬਸ ਇੱਧਰ ਹੀ ਖੇਤ ਕਣੀ ਜਾ ਕੇ ਆਉਂਦਾ ਸੀਗਾ।
ਅੱਛਾ।
ਹਾਂ, ਘਰੇ ਹੀ ਸੱਤਾ ਬਾਈ?
ਨਾ, ਉਹ ਤਾਂ ਅੱਜ ਚੋਣ ਨਿਸ਼ਾਨ ਲੈਣ ਗਏ ਹੋਏ ਨੇ।
ਅੱਛਾ, ਚੋਣ ਨਿਸ਼ਾਨ ਲੈਣ ਵਗ ਗਏ।
ਹਾਂ।
ਠੀਕ ਆ, ਚਲੋ ਵਧੀਆ। ਹੁਣ ਤਾਂ ਤੁਸੀਂ ਪੰਗਾ ਗਲਤ ਹੀ ਲੈ ਲਿਆ ਤਾਈ, ਬੇਇੱਜ਼ਤੀ ਹੋਊਗੀ ਹੁਣ ਪਿੰਡ 'ਚ।
ਕਿਉਂ ਪੁੱਤ?
ਜਿੱਤਣ ਦੀ ਸੰਭਾਵਨਾ ਹੀ ਨਹੀਂ ਕਿਸੇ ਪਾਸੇ।
ਵੇ ਚੱਲ ਪੁੱਤ, ਅਸੀਂ ਤਾਂ ਉਹਦਾ ਸਿੱਧਰੀ ਦੀ ਜਿੱਦ ਪੁਗਾਈ ਐ ਇੱਕ, ਜਿੱਤ ਹਾਰ ਆਪਦੇ ਕਰਮਾਂ ਦੀ ਐ। ਉਧਰੋਂ ਫਿਰ ਤੈਨੂੰ ਪਤਾ ਹੀ ਐ ਤੇਰੇ ਤਾਏ ਦਾ, ਉਹਨੇ ਦਾਰੂ ਪੀ ਕੇ ਹਾਂ ਕਰਤੀ, ਬਸ ਫਿਰ ਹੁਣ ਉਹਨਾਂ ਨੂੰ ਪੁਗਾਉਣੀ ਪੈ ਗਈ ਉਹਦੀ ਵੀ ਜਿੱਦ।
ਚੱਲ ਹੁਣ ਤਾਈ ਸੁਣੂਗਾ ਫਿਰ ਤਾਨੇ ਵੀ ਸਾਰੇ ਪਿੰਡ ਤੋਂ।